ਹਾਂਜੀ।
ਅੱਜ ਧੋ ਲਿਆ ਧੋ ਕਰਦਾ ਗਿਆ ਘਰੇ ਸਾਫ ਜੀ ਕਰ ਲਿਆ ਮਾੜੀ ਜਿਹੀ, ਕਿੰਨੇ ਦਿਨ ਹੋ ਗਏ ਗੰਦੀ ਧੋ ਲਈ।
ਬਹੁਤ ਦਿਨਾਂ ਬਾਅਦ ਵਾਰੀ ਆਉਣੀ ਆ।
ਉਹ ਵੀ ਸਾਫ
ਹੋ ਗਈ।
ਧੋਖਾ ਹੋ ਗਿਆ।
ਹੁਣ ਤਾਂ ਸਿੱਖਣੀ ਓ ਪੈਣੀ ਆ, ਖੜੀ ਰਹਿੰਦੀ ਆ। ਹੈ ਮਨਪ੍ਰੀਤ?
ਹਾਂ।
ਹੁਣ ਤਾਂ ਸਿੱਖਣੀ ਪੈਣੀ ਆ, ਮੈਂ ਕਿਹਾ ਖੜੀ ਰਹਿੰਦੀ ਆ ਵਿਚਾਰੀ।
ਆਹੋ।
ਹੋਰ ਮੈਨੂੰ ਸਕੂਟਰੀ ਨਹੀਂ ਆਉਂਦੀ ਹੈਗੀ।
ਹੁਣ ਵੀ ਨਹੀਂ ਆਉਂਦੀ?
ਸਿਖਾ ਦਿਓ।
ਤੈਨੂੰ ਆਉਂਦੀ ਕਾਹਤੋਂ ਨਹੀਂ ਆਉਂਦੀ? ਤੈਨੂੰ ਕੀ ਸਾਈਕਲ ਸਾਈਕਲ ਤਾਂ ਚਲਾਉਂਦੀ ਹੁੰਦੀ ਆ।
ਆਉਂਦੀ ਨਹੀਂ ਗੀ, ਨਾ ਮੇਰੇ ਬਾਪੂ ਨੂੰ ਆਈ ਆ, ਨਾ ਮੈਨੂੰ ਆਈ ਆ।
ਜਦੋਂ ਸਾਈਕਲ ਚਲਾ ਲਿਆ ਉਦੋਂ ਚਲਾਉਂਦੀ।
ਦੇਖਿਓ ਸਟੈਫੀ, Steffi bye bye, Steffi bye, Steffi, ਓ ਸਟੈਫੀ ਦੇਖੀ ਬਾਏ।
ਕਹਿੰਦਾ
ਇਹ ਨਾਲ ਜਾਣ ਨੂੰ ਕਹਿੰਦੀ ਆ ਇਹ। ਦੇ ਇਹਦੀ ਪੂੰਛ ਕਿਵੇਂ ਚੱਲਦੀ ਆ। ਘਰੇ ਹੀ ਰਹਿਣਾ ਤੂੰ, ਜਦੀ ਮਗਰ ਲੱਗ ਜਾਂਦੀ ਆ।
ਅੱਛਾ ਗਾਰੇ ਖੋਲ ਲੈ।
ਨਹੀਂ, ਇਹ ਤਾਂ ਠੰਡ ਆ, ਠੰਡ ਆ ਗਈ।
ਇਹ ਵੀ ਠੰਡ ਆ।
ਸਟੈਫੀ ਬਾਏ। ਨਹੀਂ ਜਾਣਾ ਪੁੱਤ, ਨਹੀਂ ਜਾਣਾ ਨਾਲ, ਨਹੀਂ ਜਾਣਾ, ਪਿੱਛੇ ਨਹੀਂ ਲੱਗਦੇ। ਬੱਚਿਆਂ ਵਾਂਗ ਜਿੱਦ ਨਾ ਕਰਿਆ ਕਰ, ਨਾ ਕਰਿਆ ਕਰ ਬੱਚਿਆਂ ਵਾਂਗ ਜਿੱਦ। ਤੂੰ ਕਿੱਥੇ ਜਾਣਾ? ਤੈਨੂੰ ਚੀਜ਼ੀ ਲਾ ਦੂੰਗੀ, ਚੀਜ਼ੀ ਲਾ ਦੂੰਗੀ ਮੈਂ। ਕੀ ਲੈਣਾ, ਕੀ ਲੈਣਾ, ਕੀ ਲੈਣਾ, ਕੀ ਲੈਣਾ, ਕੀ ਲੈਣਾ, ਕੀ ਖਾਣਾ ਵਾ? ਚੱਲ ਠੀਕ ਆ ਫਿਰ, ਬਾਏ ਬਾਏ ਕਰੀ, ਬਾਏ ਕਰਦੇ, ਬਾਏ ਕਰਦੇ, ਬਾਏ ਕਰਦੇ, ਓਏ ਬਾਏ ਕਰਦੇ। ਚੱਲ ਠੀਕ ਆ, ਠੀਕ ਆ ਫਿਰ, ਠੀਕ ਆ। ਕੀ ਖਾਣਾ? ਲੇਜ਼ ਖਾਣੇ ਆ? ਲੇਜ਼ ਖਾਣੇ? ਲੇਜ਼, ਲੇਜ਼ ਨਹੀਂ ਖਾਣੇ? ਕੀ ਖਾਣਾ ਫਿਰ? ਸ਼ਿਮਲਾ ਮਿਰਚ ਖਾਣੀ ਆ? ਸ਼ਿਮਲਾ ਮਿਰਚ, ਸ਼ਿਮਲਾ ਮਿਰਚ ਖਾਣੀ ਆ? ਸ਼ਿਮਲਾ ਮਿਰਚ ਲਿਆ ਕੇ ਦਊਂਗੀ। ਖਾਣੀ ਆ ਸ਼ਿਮਲਾ ਮਿਰਚ? ਕੋਠੇ ਤੇ ਜਾਣਾ, ਕੋਠੇ ਤੇ ਜਾਣਾ। ਚੱਲ ਫਿਰ ਜਾ ਕੋਠੇ ਤੇ ਜਾ, ਫਿਰ ਉਹਨੂੰ ਤੰਗ ਨਾ ਕਰੀ। ਕਾਲੂ ਵੱਢੂ ਤੈਨੂੰ, ਵੱਢੂ ਕਾਲੂ ਤੈਨੂੰ। ਤੰਗ ਨਾ ਕਰੀ, ਉਹ ਤੇਰੇ ਬਾਪੂ ਮੈਨੂੰ ਬੋਲਣਗੇ। ਦੇਖ ਹੈ ਮਸਤੀ ਹੋਈ ਏ, ਕਹਿੰਦੀ ਕੋਠੇ ਤੇ ਜਾ। ਉਹ ਆ ਗਿਆ, ਆ ਗਿਆ, ਲੈ ਸਾਂਭ ਲੈ ਇਹਨੂੰ ਵੀ। ਇਹ ਉੱਪਰ ਦੀ ਆਉਂਦਾ ਟੱਪਦਾ। ਓਏ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਆ ਤੁਹਾਡਾ ਸਾਰਿਆਂ ਦਾ ਅੱਜ ਦੇ ਸਾਡੇ ਨਵੇਂ ਬਲੌਗ ਵਿੱਚ।
ਤੇ I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਹੁਣ ਅਸੀਂ ਜਾਣ ਲੱਗੇ ਸੀਗੇ ਕੰਮ ਤੇ। ਕੰਮ ਤੋਂ ਪਹਿਲਾਂ ਇਹ ਇੱਕ ਇੱਕ ਦੋ ਕੰਮ ਵੀ ਨੇ, ਉਹ ਵੀ ਕਰਨੇ ਨੇ। ਜੁੜੇ ਰਹੋ ਤੁਸੀਂ ਅੱਜ ਦੇ ਸਾਡੇ ਨਵੇਂ ਵਲੌਗ ਨਾਲ, ਦਿਖਾਵਾਂਗੇ ਤੁਹਾਨੂੰ ਅੱਜ ਕੀ ਕੀ ਕਰਦੇ ਹਾਂ। ਹੁਣ ਚੱਲੇ ਸੀਗੇ ਕੰਮ ਤੇ, ਮਿਲਦੇ ਆ ਤੁਹਾਨੂੰ ਕੰਮ ਤੇ ਜਾ ਕੇ। ਇਹ ਕੀ ਹੁੰਦਾ ਪਿਆ? ਨਾ ਉਹ ਕੱਟਾ, ਨਾ ਉਹ ਕੱਟਾ। ਦੇਖ, ਉਹ ਵੀ ਛੇੜਦਾ, ਉਹ ਪੰਗੇ ਪਹਿਲਾਂ ਲੈਂਦਾ। ਹਮ, ਦੇਖ, ਯੁੱਧ ਚੱਲਦਾ ਇੱਕ ਦੂਜੇ ਦਾ, ਇੱਕ ਦੂਜੇ ਨਾਲ ਹੀ ਲੜੀ ਜਾਂਦੇ ਨੇ ਇਹ। ਦੇਖ, ਇਹ ਨਾ ਇਹ ਘੱਟ ਆ, ਨਾ ਉਹ ਘੱਟ ਆ। ਇਹ ਤਾਂ ਇੱਕ ਮਿੰਟ ਨਹੀਂ ਸਾਰਦੀ ਇਹਦੇ ਬਿਨਾਂ, ਇੱਕ ਮਿੰਟ ਵੀ। ਉਹ ਵਿਚਾਰਾ ਸਾਊ ਜਿਹਾ ਕੁਛ ਕਹਿੰਦਾ ਨੀ ਗਾ ਇਹਨੂੰ।
ਤੇ ਆਹ ਦੇਖੋ, ਮਨਪ੍ਰੀਤ ਲੱਗੀ ਏ ਸਕੂਟਰੀ ਸਿੱਖਣ। ਦਿਖਾ ਦੇ ਚਲਾ ਕੇ, ਚਲਾ ਹੌਲੀ ਹੌਲੀ, ਚਲਾ ਚਲਾ ਹੌਲੀ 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 ਹੌਲੀ, ਬਾਹਲੀ ਨਹੀਂ ਭਜਾਉਣੀ, ਹੌਲੀ ਹੌਲੀ। ਹਾਂ ਹਾਂ, ਪਰ ਰੇਸ ਛੱਡ ਦੇਣੀ ਹੈ, ਬ੍ਰੇਕ ਦੱਬ ਲੈਣਾ, ਰੇਸ ਛੱਡ ਦੇਣੀ ਆ, ਬ੍ਰੇਕ ਦੱਬ ਲੈਣੇ ਆ। ਰੇਸ ਨਹੀਂ ਬਸ ਘੁਮਾਉਣੀ ਹੈਗੀ ਫਿਰ, ਰੇਸ ਛੱਡ ਦੇ, ਰੇਸ ਛੱਡ ਦੇ, ਰੇਸ ਛੱਡ ਦੇਣੀ ਹੈ ਜਿੱਥੇ ਰੋਕਣਾ।
ਸਾਹ ਚੜ ਗਿਆ ਮੈਨੂੰ ਚਲਾ ਚਲਾ ਕੇ। ਹੁਣ ਮੈਂ ਚਲਾਉਂਗੀ ਹੌਲੀ ਹੌਲੀ।
ਲੈ ਗਈ ਉਹ, ਲੈ ਗਈ, ਚਲਾਉਣ ਲੱਗ ਗਈ ਹੁਣ ਤਾਂ। ਪਿੱਛੇ ਨੂੰ ਨਾ ਦੇਖ, ਰੇਸ ਛੱਡ ਦੇ, ਰੇਸ ਛੱਡ ਦੇ, ਬਸ ਰੇਸ ਛੱਡ ਦੇਣੀ ਆ ਪਿੱਛੇ। ਹਾਂ ਠੀਕ ਆ, ਠੀਕ ਆ, ਪਿੱਛੇ ਨੂੰ ਨਾ ਦੇਖ। ਹਾਂ ਬਸ ਇੰਨੀ ਕੁ ਰੇਸ ਤੇ ਚਲਾ, ਵੱਧ ਰੇਸ ਨਾ ਦੇਈ, ਬਸ ਇੰਨੀ ਕੁ ਦੀ ਚਲਾ ਲਾ ਹੌਲੀ ਹੌਲੀ। ਹਾਂ ਹਾਂ, ਝਟਕੇ ਜੇ ਨਾ ਮਾਰੀ, ਜਿੱਥੇ ਤੈਨੂੰ ਲੱਗੂਗਾ ਵੀ ਰੇਸ ਆ ਉੱਥੇ ਰੇਸ ਛੱਡ ਦੀ, ਰੇਸ ਬੰਦ ਕਰਦੀ ਬਸ ਉੱਥੇ।
ਬ੍ਰੇਕ ਤੇ ਹੱਥ ਰੱਖ। ਹੈ ਮੋੜ ਇੱਧਰ ਨੂੰ, ਸੜਕ ਤੈਨੂੰ ਮੋੜ, ਮੋੜ ਲਾ ਮੋੜ ਲਾ।
ਹਾਂਜੀ, ਹੁਣ ਅਸੀਂ ਆਏ ਸੀਗੇ ਲੁਧਿਆਣੇ, ਹਰਮਨ ਦਾ ਲੈਣਾ ਸੀ ਸਮਾਨ, ਕੱਪੜੇ ਜਿਹੇ ਲੈਣੇ ਸੀ ਤੇ ਇੱਕ ਲੈਣੇ ਸੀਗੇ ਦੁਕਾਨ ਦਾ ਸਮਾਨ ਜਿਹਾ ਲੈ ਕੇ ਜਾਣਾ ਸੀ ਬੁੱਕਸ ਮਾਰਕੀਟ ਚੋਂ, ਤਾਂ ਸਾਨੂੰ ਲੁਧਿਆਣੇ ਆਉਣਾ ਪਿਆ।
ਕਰੀਮਪੁਰਾ ਮਾਰਕੀਟ ਪੇਪਰ
ਆਹ ਹੈਗੀ ਕਰੀਮਪੁਰਾ ਮਾਰਕੀਟ, ਜਾਮਾ ਮਸਜਿਦ ਆ ਗਈ। ਇਹ ਮੇਨ ਗਲੀ ਇੱਧਰ ਨੂੰ ਜਾਂਦੀ, ਭੀੜ ਬਹੁਤ ਅੱਜ। ਆਹ ਦੇ ਇੱਥੋਂ ਲੈਣੇ ਆ ਕੱਪੜੇ। ਕਿੰਨੇ ਦੇ ਆ?
ਹਾਂ ਠੀਕ ਆ, ਹਾਂ
ਆਹ ਵਾਲਾ ਸੋਹਣਾ।
ਆ ਵੀ ਲੈ।
ਸੋਹਣੀ ਆ ਬੜੀ।
ਹਾਂ ਵਧੀਆ,
ਸੋਹਣੀ ਤਿੰਨ।
ਠੀਕ ਆ ਠੀਕ ਆ, ਵਧੀਆ ਵਧੀਆ, ਲੈ ਲਾ ਲੈ ਲਾ ਲੈ
ਕਿਹੜੀ ਲਵਾਂ? ਦੋ ਦਰਜਨਾਂ ਲੈ ਲੈਂਦੀ ਹਾਂ।
ਇੱਕ ਲੈ ਲਾ ਜਿਹੜਾ ਮਰਜੀ।
ਟਵੰਟੀ ਕਰ
ਦੋ ਦਿਖਾਈ ਗੋਲ ਗੱਪੇ ਖਾਣੇ।
ਗੋਲ ਗੱਪਾ ਖਾਣੇ ਲੈ ਲਾ ਵੀਰ,
ਤੁਸੀਂ ਖਾਣੀ?
ਖਾ ਲਾ।
चटनी स्वाद है जी, गुड़ की है बनाई हुई।
ਹਾਂ ਚਟਣੀ ਪਾ ਦੋ, ਚਟਣੀ ਵਾਲੀ ਸ਼ੱਕਰਕੰਦ। ਇਹਨੇ ਤਾਂ ਰੌਲਾ ਪਾਇਆ ਹੋਇਆ ਵਾ।
ਬੋਰਡ ਲੱਗਿਆ ਪਿਆ।
ਸਵਾਦ
ਟੇਸਟੀ ਆ।
ਚਟਣੀ ਸਵਾਦ ਆ, ਚਟਣੀ ਖਾ ਕੇ ਦੇ ਤੇਰੇ ਖਾਣੇ ਵਾਲੀ ਆ।
ਹੂੰ,
ਚਟਣੀ ਸਵਾਦ ਆ ਨਾ,
ਘਰੇ ਬਣਾਈ ਹੈ ਚਟਣੀ।
हाँ जी हाँ जी।
ਇਮਲੀ ਤੇ ਗੁੜ ਵਾਲੀ ਆ।
ਹੂੰ,
ਸਵਾਦ। ਖਾ ਲੈ ਤੂੰ।
ਬਸ। ਮਾਰਕੀਟ
ਉਹਨੇ ਦਿਲ ਲਾਦੇ ਵੈਸੇ ਯਾਰ, ਤੂੰ ਅੱਗੇ
ਰਮਾ ਦੇ ਵਿੱਚ
ਕਿੰਨੇ ਲੈਣੀ ਜੀ?
ਇੱਕ ਇਹ ਫੜ ਦੇ ਦੋ, ਇੱਕ ਲੀਗਲ ਦੇ ਦੋ।
ਲੀਗਲ ਵੱਡਾ ਲੈਣਾ ਮੈਂ ਲੀਗਲ ਲੀਗਲ ਇੱਕ ਦੇਖੋ ਗ੍ਰੀਨ ਗ੍ਰੀਨ ਵਾਲਾ ਲੀਗਲ ਨੂੰ ਚੱਕ ਕੇ ਲੈ ਤੋਂ ਦੋ ਦੋ ਤਿੰਨ ਲਿਆ, ਦੋ ਲਿਆ ਤੇ ਇੱਕ ਦਿਨ ਤੁਹਾਡੇ ਇੱਕ ਮਾਰਕਰ ਡੱਬੀ ਹੋ ਗਈ ਆ ਤੁਹਾਡਾ, ਇੱਕ ਮਾਰਕਰ ਡੱਬੀ ਆ ਗਈ, ਇੱਕ ਪੈਡ ਹੋ ਬੋਲੋ ਤੇ ਉਹ ਵੀ ਲੈਣਾ, ਪੈਨ ਲੈਣਾ, ਪੈਨ ਤੇ ਨਹੀਂ ਮਿਲਣਾ ਨਟਰਾਜ
ਉਹ ਤੇ ਲੈਣਾ ਤੂੰ ਉਹ ਬਣਾਉਣ ਨੂੰ ਮਾਰਕਰ
ਕਿਹੜਾ?
ਪੈਨ
ਜਿਹੜਾ ਉਹ ਲਿਖਣ ਨੂੰ, ਉਹ ਤੇ
ਬਸ ਕੁਛ ਹੋਰ ਤੇ ਲੈਣਾ,
ਕਿਤੇ?
ਉਹ ਤੇ ਜਿਹੜਾ ਹਰਮਨ ਪੜਾਉਂਦੇ ਨੇ।
ਬਸ ਲੈ ਜਾਓ,
ਹਾਂ, ਮਾਰਕਰ ਲੈ ਲਓ, ਉਹ ਖਤਮ ਹੋਇਆ ਹੋਇਆ।
ਕੋਈ ਗੱਲ
ਇੱਕ ਬਲੈਕ ਬੋਰਡ ਵਾਲਾ ਮਾਰਕਰ ਜਿਹਾ ਦੇ ਦੇ।
ਹਾਂਜੀ।
ਬਲੈਕ ਬੋਰਡ ਵਾਲਾ ਮਾਰਕਰ
ਬਲੈਕ ਬੋਰਡ
ਕਿੰਨਾ ਦੇ ਜੀ?
ਇੱਕ ਦੇ
ਇੱਕ ਪੀਸ ਲੈਣਾ, ਡੱਬਾ ਲੈਣਾ?
ਇੱਕ ਪੀਸ ਦੇ
ਇੱਕ ਪੀਸ ਹੋਰ ਬੋਲੋ ਜੀ।
ਇੱਕ ਪੈਨ ਦੇ ਦੇ ਨੀਚੇ ਨੂੰ।
ਚੱਲਦਾ।
ਹੂੰ
ਇਹ ਵੱਡਾ ਵਾ,
ਇਹ ਵੱਡਾ ਦੇ ਦੇ।
ਅਲੱਗ ਅਲੱਗ ਰੇਟ ਹੈ ਲੱਗੇ, ਉਹ ਦੇਖੋ ਲੱਗੇ ਪੈਨਸਲ, ਉਹਦਾ ਪਿੱਛੇ ਲੱਗੇ ਪੈਨਸਲ।
ਇਹ ਲੈ ਲਓ ਫਿਰ। ਆਹ ਦੋ ਲਏ ਨੇ,
ਲੈ ਲਓ, ਕਿਹੜਾ ਲੈਣਾ? ਅਲੱਗ ਅਲੱਗ
ਇੱਕ ਗ੍ਰੀਨ ਵਾਲਾ,
ਲਿਆਉਂਦਾ, ਹਾਂ ਲਿਆਉਂਦਾ, ਉਹ ਵੀ ਲੈ ਕੇ
ਰੇਟ ਹੈ, ਤਾਂ ਹੀ ਪਤਾ ਲੱਗੇਗਾ।
ਹਾਂ ਵਾਈਟ ਵਾਲਾ ਹਨਾ।
ਆ ਪੈਨ ਦੇ ਦੋ
ਕਿੰਨੇ ਪੈਕਟ ਦੇ ਜੀ? ਇੱਕ ਪੈਕਟ ਦੇ ਦਾਂ?
ਲੀਗਲ
ਇੱਕ ਦੇ ਦੋ।
ਹਲੋ ਸਰ, ਪੈਨ ਆ ਗਿਆ ਤੁਹਾਡਾ, ਇਨਵੈਲਪ ਆ ਗਿਆ ਤੁਹਾਡਾ ਤੇ ਰਿਮ ਆ ਗਏ ਤੁਹਾਡੇ, ਐਫ ਐਸ ਤੇ ਲੀਗਲ।
ਚਲਾ ਕੇ ਦੇਖ ਲਓ ਮਾੜਾ ਜਿਹਾ।
ਲਓ ਜੀ, ਓਕੇ
ਹੁਣ ਇਹ ਉਹੀ ਦੇ ਦਿਓ ਬਰਾਊਨ ਦੇ ਦੇ।
ਦੇ ਦਿਓ।
ਪੈਨ ਵਧੀਆ ਚੱਲਦੇ ਆ, ਬਸ ਇਹ ਲੈ ਲਓ।
ਹੈਲੋ ਹੈਲੋ ਹੈਲੋ, ਹਾਂਜੀ
ਠੀਕ ਹੈ,
ਤੇਲ ਦੇ ਦੇ ਨਾਲ ਤੀਹ ਰੁਪਏ ਚੱਲਣਾ।
ਦੇਖ ਲਾ ਤੂੰ
ਹਾਂਜੀ, ਸਵਾਦ ਕਿਹੜਾ?
ਹੂੰ, ਆਹ ਤਾਂ ਠੀਕ ਆ,
ਹਾਂ ਹੈਗਾ
ਠੀਕ ਨੇ। ਪੈਨ ਤਾਂ ਜ਼ਰੂਰੀ ਸੀਗੇ। ਬਲੈਕ ਪੈਨ ਤਾਂ ਹੈਗੇ ਨੇ।
ਹਾਂਜੀ, ਬੋਲੋ। ਠੀਕ ਹੈ, ਠੀਕ।
ਚਲੋ ਤਾਂ
ਹਾਂਜੀ, ਕੀ ਕਹਿ ਰਹੇ?
ਹਾਂ,
ਆਹ ਵਾਲਾ ਮੈਮ ਤੁਹਾਡਾ ਅੱਗ ਵਾਲਾ ਨਾ ਇੱਕ ਸੌ ਤੇ ਸੱਠ ਦਾ, ਇੱਕ ਸੌ ਸੱਠ ਆ। ਨਾਲ ਵਾਲਾ ਇੱਕ ਸੌ ਪੰਜਾਹ ਦਾ, ਬਲੈਕ ਵਾਲਾ, ਬਲੈਕ ਵਾਲਾ ਇੱਕ ਸੌ ਪੰਜਾਹ ਦਾ। ਆਹ ਸੌ, ਆਹ ਸੌ ਦਾ ਮੈਮ, ਆਹ ਇੱਧਰ ਸਾਰੇ ਸੌ ਦੇ ਆ।
ਡੇਅਰੀ ਤਾਂ ਨਹੀਂ ਲੈਣੀ? ਇਹ ਲੈ ਲਿਆ ਸਮਾਨ
ਇੱਕ ਵਾਰ ਉਹ ਦੇ ਦੋ।
ਹਾਂਜੀ ਹੈਗੀ ਜੀ ਦੇ।
ਦੁਕਾਨ ਵਾਲਾ, ਜਿਹਦੇ ਦੁਕਾਨ 'ਤੇ ਜ਼ਿਆਦਾ ਲੋੜ ਸੀਗੀ, ਖਤਮ ਹੋਇਆ ਹੋਇਆ ਸੀ, ਰਿਮ ਵਗੈਰਾ ਖਤਮ ਹੋਏ ਹੋਏ ਸੀਗੇ, ਪੈਨ ਚਾਹੀਦੇ ਸੀ, ਬਾਕੀ ਲੈ ਲਿਆ ਹੁਣ ਸਾਰਾ। ਆਹੀ ਲੈ ਲਓ। ਨਹੀਂ, ਇੱਕੋ ਹੀ ਬਹੁਤ ਆ।
ਆ ਲੈ ਲਓ।
ਲੈ ਲਓ।
ਲੈ ਲਓ ਦੋ ਸੌ ਢਾਈ ਸੌ।
ਹਾਂ।
ਹਰਮਨ, ਦਿਖਾਇਓ ਖੜਾ ਹੋ ਕੇ। ਇਹਦੇ ਨਾਲ ਦਾ ਪਜਾਮਾ ਵੀ ਪਾ ਲੈਣਾ ਸੀ।
ਆਹ ਇਹਦੇ ਨਾਲ ਤਾਂ
ਆਹ ਪਜਾਮਾ ਤਾਂ ਖੋਲ ਦੇ, ਇਹ ਤਾਂ ਅਲੱਗ ਲਿਆ ਕੇ ਦਿੱਤਾ। ਆਹ ਪਜਾਮਾ ਪਾ ਕੇ ਦੇਖਿਓ ਇਹਦੇ ਸੂਟ ਨਾਲ ਦਾ। ਇੱਕ ਆਹ ਲਿਆਂਦਾ ਸੀ ਹਰਮਨ ਨੂੰ, ਹਰਮਨ ਦੇ ਆਇਆ ਹੀ ਨਹੀਂ ਇਹ।
ਇਹ ਕੋਈ ਸੂਟ ਤਾਂ ਆਉਂਦਾ ਵਾ, ਆਹ ਨਹੀਂ ਆਉਂਦਾ ਹੈਗਾ,
ਆ ਤਾਂ ਆ ਗਿਆ, ਆ ਤਾਂ ਆ ਗਿਆ।
ਪਜਾਮਾ ਤਾਂ ਆਉਂਦਾ, ਸੂਟ ਤਾਂ ਬਹੁਤ ਮੋਟਾ ਸੀਗਾ ਸਟੱਫ।
ਆਹ ਨਹੀਂ ਆਉਂਦਾ ਹੈਗਾ, ਇਹਦਾ ਗਲਾ ਟਾਈਟ ਆ। ਆਹ ਨਹੀਂ ਹੈਗਾ।
ਇਹ ਗਲਾ ਦੇਖੀ ਇਹਨਾਂ ਨੇ ਕਿੰਨਾ ਛੋਟਾ ਬਣਾਇਆ, ਦੱਸ।
ਹੋਰ ਅੱਗ ਗਲਾ ਵਾ, ਇਹ ਤਾਂ ਆਉਂਦਾ ਹੀ ਨਹੀਂ ਹੈਗਾ, ਲੈ ਦੱਸ।
ਕੁਛ ਨਹੀਂ ਆਂਦਾ।
ਨਹੀਂ,
ਹੂੰ
ਕੀ?
ਪਤਾ ਕੀ, ਹਰਮਨ ਦੇ ਆਹ ਸੂਟ ਲਿਆਂਦੀ। ਹਰਮਨ, ਤੈਨੂੰ ਸੂਟ ਕਿਵੇਂ ਦਾ ਲੱਗਿਆ ਉਹਦਾ ਦੱਸੋ।
ਵਧੀਆ। ਵਧੀਆ।
ਇੱਕ ਸੂਟ ਵੀ ਇਹਦਾ ਆਇਆ ਨਹੀਂ ਹੈਗਾ, ਉਹ ਹੁਣ ਤੁਹਾਨੂੰ ਚੇਂਜ ਕਰਾਉਣਾ ਪੈਣਾ।
ਹੂੰ ਹੂੰ
ਉਹਦਾ ਸਟੱਫ ਬਹੁਤ ਵਧੀਆ ਵਾ, ਪਰ ਸੂਟ ਨਹੀਂ
ਸਟੈਫੀ ਆ ਗਈ।
ਹੂੰ।
ਆਇਆ ਹੈਗਾ। ਹਰਮਨ, ਅੱਜ ਪਤਾ ਕੀ ਕੀਤਾ, ਇੱਕ ਤੇਰੇ ਲਈ ਸਰਪ੍ਰਾਈਜ਼ ਹੈ।
ਹੂੰ, ਕਿਹੜਾ?
ਹਨਾ ਮੋਟੀ ਜੀ?
ਕੀ?
ਤੁਹਾਨੂੰ ਨਹੀਂ ਪਤਾ?
ਮੈਨੂੰ ਨਹੀਂ ਆਉਂਦਾ।
ਨਹੀਂ ਪਤਾ? ਵੀਡੀਓ ਦੇਖ ਕੇ ਪਤਾ ਲੱਗੂ ਹਰਮਨ ਨੂੰ ਸਾਰੀ
ਅੱਛਾ।
ਕੀ ਸੀਗਾ। ਹਾਂਜੀ, ਹੁਣ ਅਸੀਂ ਪਹੁੰਚੇ ਸੀਗੇ ਘਰੇ, ਸਾਨੂੰ ਵੱਜ ਗਏ ਛੇ, ਅਸੀਂ ਕਿਉਂਕਿ ਤਿੰਨ ਵਜੇ ਤਾਂ ਕੰਮ ਤੇ ਸੀਗੇ। ਉਸ ਤੋਂ ਬਾਅਦ ਫਿਰ ਅਸੀਂ ਦੁਕਾਨ ਦਾ ਸਮਾਨ ਲੈਣਾ ਸੀਗਾ। ਦੁਕਾਨ ਦਾ ਸਮਾਨ ਲੈਣ ਲਈ ਲੁਧਿਆਣੇ ਚਲੇ ਗਏ। ਫਿਰ ਹਰਮਨ ਲਈ ਇੱਕ ਦੋ ਕੱਪੜੇ ਲਿਆਂਦੇ, ਹਰਮਨ ਦੇ ਸਰਦੀਆਂ ਵਾਲੀ ਕਰੀਮ ਲੈਣੀ ਵਾਲੀ ਸੀਗੀ।
ਸਰਪ੍ਰਾਈਜ਼, ਸਰਪ੍ਰਾਈਜ਼ ਕਿਹੜਾ?
ਤੇ ਬਾਕੀ ਬਸ ਇਹੀ ਸੀਗਾ ਨਾ।
ਕਿਹੜਾ?
ਖਾਧਾ ਪੀਤਾ ਉੱਥੇ ਅਸੀਂ। ਹਰਮਨ, ਕੀ ਕੀ ਖਾਧਾ ਸੀ? ਗੋਲ ਗੱਪੇ ਖਾਧੇ ਸੀ ਹਨਾ?
ਹਾਂ, ਗੋਲ ਗੱਪਾ।
ਇੱਕ ਹੋਰ ਕੀ ਖਾਧਾ ਸੀਗਾ? ਟਿੱਕੀ ਖਾਣੀ ਸੀ ਬਟ ਭੀੜ ਸੀ ਹਨਾ ਬਹੁਤ ਜ਼ਿਆਦਾ।
ਸਰਪ੍ਰਾਈਜ਼ ਕੀ ਆ? ਸਰਪ੍ਰਾਈਜ਼ ਕੀ ਆ?
ਸਰਪ੍ਰਾਈਜ਼, ਤੇਰੀ ਮੰਮੀ ਨੇ ਸਿੱਖੀ ਅੱਜ ਸਕੂਟਰੀ, ਹਨਾ ਮੋਟੂ ਜੀ?
ਸਰਪ੍ਰਾਈਜ਼।
ਹਾਂ, ਚਲਾ
ਚਲਾਈ ਸੀ ਨਾ ਮੈਂ ਸਕੂਟਰੀ, ਹਰਮਨ ਲਈ ਸਰਪ੍ਰਾਈਜ਼ ਸੀਗਾ।
ਮੈਂ ਡੈਡੀ, ਮੇਰੀ ਗੱਲ ਤਾਂ ਸੁਣੋ, ਮੈਂ ਉੱਥੋਂ ਉੱਥੋਂ ਗੱਡੀ ਚਲਾ ਕੇ ਘਰੇ ਲੈ ਕੇ ਆਇਆ।
ਹੈ, ਤੂੰ ਵੀ ਸਿੱਖ ਲਈ?
ਇਹ ਕਿੱਡਾ ਵੱਡਾ ਕਪੌੜੀ ਆ, ਤਾਂ ਮੇਰੇ ਤੋਂ ਵੀ ਵੱਡਾ ਕਪੌੜੀ।
ਨਹੀਂ ਨਹੀਂ, ਉਹਨੇ ਸਿੱਖ ਲਈ ਉਹਨੇ।
ਮੈਂ ਤਾਂ ਹਜੇ ਕਪੌੜੀ ਹੈ ਨੀ
ਹੂੰ।
ਮੈਂ ਉੱਥੋਂ ਜਿਹੜਾ ਟੂਲ ਟੈਕਸ ਆ,
ਗੀ, ਮੈਂ ਤਾਂ ਚਲਾਈ ਹੈ। ਤੇਰੇ ਕੋਲ ਕੀ ਪ੍ਰੂਫ ਆ? ਤੇਰੇ ਕੋਲ
ਹਾਂ, ਇਹ ਕੋਲ ਗੱਲ ਤਾਂ ਸੁਣ ਲੈ।
ਟੂਲ ਟੈਕਸ ਆ, ਟੂਲ ਟੈਕਸ ਆ, ਉੱਥੋਂ ਮੈਂ ਗੱਡੀ ਚਲਾ ਕੇ ਲਿਆਇਆ।
ਅੱਛਾ, ਚੱਲ ਵਧੀਆ ਵਧੀਆ ਹੋ ਗਿਆ।
ਚਾਚੂ ਨੇ ਕਿਹਾ
ਦੇ ਤਾ ਟੂਲ ਟੈਕਸ ਤੋਂ ਗੱਡੀ ਚਲਾ ਕੇ
ਹਾਂ।
ਸਿੱਧਾ ਘਰੇ ਘਰੇ ਲਿਆਂਦੀ।
ਲੈ ਕੇ ਅੱਗੇ ਕੰਮ ਕੀਤਾ।
ਸਕੂਟਰੀ ਚਲਾ ਲਈ, ਸਕੂਟਰੀ ਹੋਣ ਲੱਗੀ।
ਹੁਣ ਚਲੋ ਜੀ ਠੀਕ ਆ, ਹੁਣ ਆਪਾਂ ਕਰਦੇ ਆ ਹਨਾ ਘਰ ਦਾ ਕੰਮ ਕਰਨਾ ਵਾ। ਤੇ ਬਾਕੀ ਸਾਨੂੰ ਤੁਹਾਨੂੰ ਸਾਰਿਆਂ ਨੂੰ ਜੇ ਵੀਡੀਓ ਵਗੈਰਾ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ।
ਐਂਡ ਸਬਸਕ੍ਰਾਈਬ, ਕਮੈਂਟ।
ਹਾਂ, ਕਮੈਂਟ ਵੀ ਕਰਿਆ ਕਰੋ। ਹਰਮਨ ਨੂੰ ਅੱਜ ਕਮੈਂਟ ਕਰਕੇ ਦੱਸਿਓ ਹਰਮਨ ਨੂੰ ਸਾਰੇ ਵੀ ਹਰਮਨ ਦੇ ਕੱਪੜੇ ਕਿਵੇਂ ਲੱਗੇ। ਆ ਜਿਹੜਾ ਪਾਈ ਬੈਠਾ ਨਾ ਇਹ ਸੂਟ, ਆ ਪਜਾਮਾ ਲੱਗਦਾ ਪਾਈ ਬੈਠਾ, ਆਹ ਪਜਾਮਾ ਇਹਦਾ ਹੋਰ ਸੂਟ ਨਾਲ ਦਾ।
ਪਜਾਮਾ ਅਲੱਗ ਪਾਈ ਫਿਰਦਾ।
ਆਹ ਸੂਟ ਲਿਆਂਦਾ ਸੀ ਇਹਨੂੰ।
ਹੂੰ, ਉਹਦਾ ਤਾਂ ਗਲਾ ਟਾਈਟ।
ਮੈਨੂੰ ਤਾਂ ਵੀ ਬਾਹਲਾ ਸੋਹਣਾ ਲੱਗਿਆ ਹਰਮਨ ਤੇਰਾ ਆਹ ਸੂਟ।
ਅੱਜ ਤੁਹਾਨੂੰ ਸਕੂਟਰੀ ਚਲਾਉਣੀ ਆ ਗਈ।
ਦੇਖ ਹਰਮਨ, ਹੁਣ ਮੈਂ ਤੈਨੂੰ ਦੇ- ਦੇਖੀ ਤਾਂ ਮੰਮੀ ਸਕੂਟਰੀ ਚਲਾਉਂਦੀ।
ਤੁਸੀਂ ਮੈਨੂੰ ਦੇਖਿਆ ਵੀ ਨਹੀਂ ਹੈਗਾ।
ਉਧਰ ਪਹਿਲਾਂ ਕਹਿ ਦੋ ਕਿ ਲਾਈਕ ਕਮੈਂਟ ਕਰਕੇ ਦੱਸਿਓ ਮੰਮੀ ਨੇ ਸਕੂਟਰੀ ਕਿਵੇਂ ਆਈ, ਕਹਿ ਦੇ।
ਲਾਈਕ ਕਮੈਂਟ ਕਰਕੇ ਦੱਸਿਓ ਵੀ ਮੰਮੀ ਨੂੰ ਸਕੂਟਰੀ ਚਲਾਉਣੀ ਆ ਗਈ।